ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਾਜ਼ਰਾ ਹਜ਼ੂਰੀ ਅੰਦਰ ਜਿਤਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ ਸੰਗਤਾਂ ਸੁਭਾਇਮਾਨ ਹੋ, ਆਪ ਅਤੀ ਵਡਭਾਗੀ ਹੋ ਜੋ ਮੇਰੇ ਗੁਰੂ ਨਾਨਕ ਨੇ ਆਪ ਨੂੰ ਆਪਣੇ ਕੋਲ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਹਫ਼ਤਾਵਾਰੀ ਦੀਵਾਨ ਸਜੇ ਨੇ। ਮਰਿਆਦਾ ਅਨੁਸਾਰ ਨੌਵੇਂ ਪਾਤਸ਼ਾਹ ਦੇ ਸ਼ਲੋਕ ਪੜ੍ਹੇ ਗਏ, ਉਸ ਤੋਂ ਉਪਰੰਤ ਕੀਰਤਨ ਹੋਇਆ, ਅਰਦਾਸ ਹੋਈ, ਹੁਕਮਨਾਮਾ ਹੋਇਆ। ਪਾਤਸ਼ਾਹ ਨੇ ਮੋਹਰ ਲਾਈ, ਗੁਰ ਪੂਰੈ ਕਿਰਪਾ ਧਾਰੀ, ਪੂਰਾ ਗੁਰੂ। ਕਿਉਂ? ਜਿਹੜਾ ਪੂਰਾ ਹੈ ਉਹੀ ਅਧੂਰੇ ਨੂੰ ਭਰ ਸਕਦਾ ਹੈ। ਔਰ ਜਿਹੜਾ ਆਪ ਭੁੱਖਾ ਹੋਵੇ, ਆਪ ਅੱਧਾ ਹੋਵੇ, ਊਣਾ ਹੋਵੇ, ਉਹ ਕਿਸੇ ਨੂੰ ਕੀ ਰਜਾ ਸਕਦਾ ਹੈ ਭਾਈ? ਪੰਚਮ ਪਾਤਸ਼ਾਹ ਕਹਿੰਦੇ, ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਜੋ ਤੁਹਾਡੀ ਲੋਚਣਾ, ਜੋ ਆਪਾਂ ਅਰਦਾਸ ਬੇਨਤੀ, ਪਰ ਆਪਾਂ ਮੰਗਦੇ ਹਾਂ ਦੁਨਿਆਵੀ ਦਾਤਾਂ। ਜਿਵੇਂ ਹੁਕਮਨਾਮਾ ਆਉਂਦਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਹੁਣ ਉੱਥੇ ਆਪਾਂ ਕੀ ਕਹਿੰਦੇ ਆ ਵੀ ਸਾਡੀਆਂ ਸਾਰੀਆਂ ਦੁਨਿਆਵੀ ਇੱਛਾ ਪੂਰੀਆਂ ਹੋ ਜਾਣ। ਕਿਉਂ? ਆਪਣੀ ਸੋਚ ਉੱਥੋਂ ਤੱਕ ਖੜੀ ਹੈ, ਦੁਨਿਆਵੀ ਦਾਤਾਂ ਤੱਕ। ਜਿਸ ਅਕਾਲ ਪੁਰਖ ਨੇ ਆਪਾਂ ਨੂੰ ਜੀਵਨ ਦਿੱਤਾ ਹੈ, ਜਿਸ ਅਕਾਲ ਪੁਰਖ ਨੇ ਤੰਦਰੁਸਤੀ ਦਿੱਤੀ ਹੈ, ਰਹਿਤ ਦਿੱਤੀ ਹੈ, ਰਹਿਣ ਨੂੰ, ਖਾਣ ਨੂੰ, ਪਹਿਨਣ ਨੂੰ ਸਭ ਕੁਝ ਬਖਸ਼ਿਆ ਹੈ, ਉਹਦਾ ਤਾਂ ਸ਼ੁਕਰ ਆਪਾਂ ਕਰਦੇ ਹੀ ਨਹੀਂ। ਆਪਾਂ ਸ਼ੁਕਰ ਤਾਂ ਕਰਦੇ ਹਾਂ ਜੇ ਆਪਣੀ ਕੋਈ ਮਨ ਦੀ ਭਾਵਨਾ ਪੂਰੀ ਹੋ ਜਾਵੇ। ਬਿਨਾਂ ਮਨ ਦੀ ਭਾਵਨਾ ਪੂਰੀ ਹੋਈ ਤੋਂ ਆਪਾਂ ਸ਼ੁਕਰ ਨਹੀਂ ਕਰਦੇ। ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਕਹਿੰਦੇ ਮੇਰਾ ਕੁਝ ਨਹੀਂ ਹੈ। ਆਪਾਂ ਕਹਿੰਦੇ ਹਾਂ ਨਾ, ਮੇਰਾ ਘਰ, ਮੇਰੇ ਬੱਚੇ, ਮੇਰਾ ਪਰਿਵਾਰ, ਮੇਰੀ ਜ਼ਮੀਨ ਜਾਇਦਾਦ। ਪਰ ਕਬੀਰ ਸਾਹਿਬ ਕਹਿੰਦੇ ਨਹੀਂ, ਕਹਿੰਦੇ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਕਹਿੰਦੇ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਜਦੋਂ ਤੁਸੀਂ ਗੁਰੂ ਨਾਨਕ ਦੇ ਸਨਮੁਖ ਹੋ ਕੇ ਇਹ ਬੇਨਤੀ ਕਰ ਦਿੱਤੀ ਨਾ, ਬਾਦਸ਼ਾਹ ਮੈਂ ਵੀ ਤੇਰਾ ਹੈ, ਇਹ ਬੱਚੇ ਵੀ ਤੇਰੇ ਨੇ, ਇਹ ਘਰ-ਬਾਰ ਵੀ ਤੇਰਾ, ਇਹ ਜੀਵਨ ਵੀ ਤੇਰਾ ਹੈ, ਤੇ ਜਦ ਫਿਰ ਪਾਤਸ਼ਾਹ ਕਹਿੰਦੇ, ਜਾਂ ਤੂੰ ਮੇਰਾ ਹੋਇ ਰਹੈ, ਸਭ ਜੱਗ ਤੇਰਾ ਹੋਏ। ਜਦੋਂ ਤੂੰ ਗੁਰੂ ਨਾਨਕ ਦਾ ਬਣ ਗਿਆ, ਫਿਰ ਇਹ ਸਾਰਾ ਸੰਸਾਰ ਹੀ ਪੁਰਖਾ ਤੇਰਾ ਹੋ ਜਾਵੇਗਾ। ਇਹ ਜਿਹੜੀ ਅਵਸਥਾ ਹੈ ਨਾ, ਜਿੱਥੇ ਆ ਕੇ ਬੰਦਾ ਕਹਿੰਦਾ ਹੈ ਵੀ ਸਾਰਾ ਕੁਝ ਪਰਮਾਤਮਾ ਤੇਰਾ ਹੈ, ਇਹ ਅਵਸਥਾ ਹੁੰਦੀ ਹੈ ਇੱਕ ਪਰਮਾਰਥ ਦੇ ਰਸਤੇ ਦਾ ਇੱਕ ਪੜਾਅ ਹੁੰਦਾ ਹੈ। ਐ ਨਹੀਂ ਕਿਹਾ ਜਾਂਦਾ। ਪਹਿਲਾਂ ਵੈਰਾਗ ਆਉਂਦਾ ਹੈ, ਪ੍ਰੇਮ ਆਉਂਦਾ ਹੈ, ਉਹ ਅਵਸਥਾਵਾਂ ਪੌੜੀ ਚੜ੍ਹਦਾ ਹੈ ਬੰਦਾ। ਫਿਰ ਉਸ ਤੋਂ ਉਪਰੰਤ ਫਿਰ ਇਹ ਅਵਸਥਾ ਆਉਂਦੀ ਹੈ ਜਿੱਥੇ ਫਿਰ ਬੰਦਾ ਸਭ ਕੁਝ ਆਪਣਾ ਆਪ ਅਰਪਣ ਕਰ ਦਿੰਦਾ ਹੈ ਅਕਾਲ ਪੁਰਖ ਨੂੰ। ਜਦੋਂ ਇਹ ਅਵਸਥਾ ਬਣ ਜਾਵੇ, ਫਿਰ ਉਹ ਜਿਹਦੀ ਇਹ ਅਵਸਥਾ ਬਣ ਜਾਵੇ ਵੀ ਜੋ ਹੈ ਤੇਰਾ ਹੀ ਹੈ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਬੜਾ ਔਖਾ ਹੈ ਤੇਰਾ ਕਹਿਣਾ, ਬੜਾ। ਕਿਸੇ ਦਾ ਨੌਜਵਾਨ ਪੁੱਤਰ ਚੜ੍ਹਾਈ ਕਰ ਜਾਵੇ ਤੇ ਜੇ ਉਹਨੂੰ ਕੋਈ ਕਹਿ ਦਵੇ ਵੀ ਪਰਮਾਤਮਾ ਦਾ ਸੀ ਉਹ ਲੈ ਗਿਆ, ਇਹ ਬੜਾ ਹਜਮ ਕਰਨਾ ਔਖਾ ਹੈ। ਹੈ ਤਾਂ ਜੀਵਨ ਪਰਮਾਤਮਾ ਦਾ ਹੀ ਨਾ ਇਹ। ਹੋਰ ਕਿਸੇ ਨਾਲ ਕੋਈ ਵਰਤਾਰਾ ਵਰਤ ਜਾਵੇ, ਕਿਸੇ ਨੂੰ ਕੋਈ ਘਾਟਾ ਪੈ ਜਾਵੇ, ਉਹ ਬੜਾ ਔਖਾ ਹੈ। ਕਿਉਂ? ਜਦੋਂ ਤੂੰ ਇਹ ਕਹਿ ਦੇਂਗਾ ਵੀ ਜੋ ਕੁਝ ਹੈ ਪਰਮਾਤਮਾ ਤੇਰਾ ਹੀ ਹੈ, ਮੇਰਾ ਕੁਝ ਹੈ ਹੀ ਨਹੀਂ, ਤੇਰੀ ਇਹ ਅਵਸਥਾ ਬਣ ਗਈ, ਇਹ ਜੀਵਨ ਵੀ ਤੇਰਾ ਹੈ, ਇਹ ਜ਼ਿੰਦਗੀ ਵੀ ਤੇਰੀ ਹੈ, ਦਿੱਤੇ ਸਵਾਸ ਵੀ ਤੇਰੇ ਨੇ, ਫਿਰ ਜਿਹਦੀ ਇਹ ਅਵਸਥਾ ਬਣ ਗਈ ਉਹੀ ਸੰਤ ਹੈ, ਉਹੀ ਵੈਰਾਗੀ ਹੈ, ਉਹੀ ਸੇਵਕ ਹੈ, ਫਿਰ ਉਹੀ ਸ਼ਹੀਦ ਹੈ। ਮੰਨ ਲਓ ਆਪਾਂ ਸ਼ਹੀਦਾਂ ਦਾ ਜ਼ਿਕਰ ਕਰਦੇ ਹਾਂ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਭਾਈ ਦਿਆਲਾ ਜੀ, ਉਹ ਸ਼ਹੀਦ ਕਿਵੇਂ ਹੋਏ? ਉਹਨਾਂ ਨੇ ਕਿਹਾ ਵੀ ਇਹ ਜੀਵਨ ਤੇਰਾ ਹੈ। ਉਹਨਾਂ ਨੂੰ ਨਹੀਂ ਆਪਦੇ ਮਗਰ ਜਵਾਕ ਦੀਂਹਦੇ ਸੀ, ਘਰ-ਬਾਰ ਦੀਂਹਦਾ ਸੀ, ਦੁਨੀਆ ਦੇ ਸੁੱਖ ਦੀਂਹਦੇ ਸੀ। ਉਹਨਾਂ ਨੇ ਕਿਹਾ ਇਹ ਜੀਵਨ ਤੇਰਾ ਹੈ, ਮੇਰਾ ਮੁਝ ਮੇ ਕਿਛ ਨਹੀਂ, ਮੇਰਾ ਕਹਿੰਦੇ ਕੁਝ ਨਹੀਂਗਾ, ਜੋ ਕਿਛ ਹੈ ਸੋ ਤੇਰਾ। ਜਦੋਂ ਕਹਿਤਾ ਤੇਰਾ, ਫਿਰ ਅਰਪਣ ਕਰ ਦਿੱਤਾ। ਆਪਾਂ ਹੁਣ ਸੇਵਾ ਕਰਦੇ ਹਾਂ ਦਰਬਾਰ ਦੇ ਉੱਤੇ, ਕਿਤੇ ਵੀ ਕਰਦੇ ਹੋ, ਚਾਹੇ ਇੱਥੇ ਕਰਦੇ ਹੋ, ਕਿਸੇ ਹੋਰ ਸਥਾਨ ਤੇ ਕਰਦੇ ਹੋ, ਉਹ ਆਪਾਂ ਅਰਪਣ ਨਹੀਂ ਹੋਏ, ਸਮਰਪਿਤ ਨਹੀਂ ਹੋਏ ਗੁਰੂ ਨੂੰ ਨਾ। ਜਦੋਂ ਗੁਰੂ ਨੂੰ ਸਮਰਪਿਤ ਹੋਏ ਨਾ, ਉਹ ਤੁਹਾਡਾ ਚਿਹਰਾ ਦੱਸੇਗਾ ਵੀ ਤੂੰ ਗੁਰੂ ਨੂੰ ਸਮਰਪਿਤ ਹੈ, ਤੁਹਾਡਾ ਜੀਵਨ ਦੱਸੇਗਾ ਤੂੰ ਗੁਰੂ ਨੂੰ ਸਮਰਪਿਤ ਹੈ। ਇੱਥੇ ਤਾਂ ਕਿਸੇ ਨੂੰ ਮਾੜੀ ਜਿਹੀ ਗੱਲ ਕਹਿ ਦੋ, ਉਹ ਕਹਿੰਦਾ ਚੱਕ ਲੈਂਦਾ ਝੋਲਾ ਵੀ ਮੈਂ ਤਾਂ ਚੱਲਿਆ ਜੀ, ਮੈਂ ਨਹੀਂ ਰਹਿਣਾ।
ਫਿਰ ਉਹ ਕਾਹਦੇ ਸਮਰਪਿਤ ਹੋਏ ਆਪਾਂ? ਜੇ ਆਪਾਂ ਕੋਈ ਨਿੱਕੀ ਜਿਹੀ ਗੱਲ ਹੋਈ, ਕਿਉਂ ਬਾਬਾ ਨੰਦ ਸਿੰਘ ਦਾ ਬਚਨ ਆ, ਬਾਬਾ ਜੀ ਕਹਿੰਦੇ ਜੇ ਗੁਰੂ ਨਾਨਕ ਦੇ ਦਰ ਤੋਂ ਕੁਝ ਲੈਣਾ ਹੈ ਨਾ, ਅੱਖਾਂ ਤੇ ਪੱਟੀ, ਕੰਨਾਂ 'ਚ ਕੌੜਾ ਤੇਲ ਤੇ ਮੂੰਹ ਤੇ ਛਿੱਕਲੀ ਹੋਵੇ, ਨਾ ਕਿਸੇ ਦੀ ਸੁਣ, ਨਾ ਕਿਸੇ ਵੱਲ ਦੇਖ ਤੇ ਨਾ ਕਿਸੇ ਨੂੰ ਕੁਝ ਬੋਲ, ਤੇ ਫਿਰ ਹੱਥ 'ਚ ਹੋਵੇ ਝਾੜੂ, ਫਿਰ ਬਖਸ਼ਿਸ਼ ਲਈ ਜਾਂਦੀ ਹੈ। ਗੱਲੀਂ ਜੋਗ ਨਾ ਹੋਈ, ਗੱਲਾਂ ਨਾਲ ਕੁਝ ਨਹੀਂ ਬਣਦਾ ਨਾ, ਗੱਲਾਂ ਨਾਲ ਨਹੀਂ ਕੁਝ ਬਣਦਾ। ਜਦੋਂ ਆਪਦਾ ਆਪ ਸਮਰਪਿਤ ਕੀਤਾ, ਮੇਰਾ ਮੁਝ ਮੈਂ ਕਿਛ ਨਹੀਂ, ਜਦੋਂ ਤੂੰ ਇਹ ਤੇਰੀ ਭਾਵਨਾ ਬਣ ਗਈ, ਫੇਰ ਸੇਵਕ ਹੈ ਤੂੰ, ਫੇਰ ਤੂੰ ਸੰਤ ਹੈ, ਫੇਰ ਜਾ ਕੇ ਉਹ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਆ, ਫੇਰ ਉਹ ਸ਼ਹਾਦਤ ਤੱਕ ਪਹੁੰਚਿਆ ਜਾਂਦਾ ਹੈ। ਦੂਜੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਭਾਈ ਲਹਿਣਾ ਜੀ ਦੇ ਰੂਪ ਦੇ ਵਿੱਚ ਆਏ। 7 ਸਾਲ ਹੋ ਗਏ ਅੱਜ ਗੁਰੂ ਨਾਨਕ ਪਾਤਸ਼ਾਹ ਦੀ ਸੇਵਾ 'ਚ ਬੈਠਿਆਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਲਹਿਣਿਆ ਤੂੰ ਗ੍ਰਸਤੀ ਹੈ? ਜੀ ਮਹਾਰਾਜ, ਬੱਚੇ ਨੇ, ਵਿਆਹਿਆ, ਘਰ ਵਾਲੀ ਹੈ, ਪਰਿਵਾਰ ਹੈ, ਕਾਰੋਬਾਰ ਵੀ ਸੀ। 7 ਸਾਲ ਹੋ ਗਏ ਤੈਨੂੰ ਸਾਡੇ ਕੋਲ ਰਹਿੰਦਿਆਂ, ਜਾਂ ਘਰ ਜਾਇਆ, ਬੱਚਿਆਂ ਨੂੰ ਮਿਲਿਆ? ਕਹਿੰਦਾ ਸੱਤ ਵਚਨ ਜੀ। ਫੇਰ ਕਿਹਾ, ਲਹਿਣਿਆ ਜਾ ਘਰੇ ਮਿਲ ਕੇ ਆ। ਕਹਿੰਦਾ ਸੱਤ ਵਚਨ ਜੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅਸੀਂ ਤੈਨੂੰ 3 ਵਾਰ ਕਹਿਤਾ ਵੀ ਜਾ ਕੇ ਘਰ ਵਾਲੀ ਨੂੰ ਮਿਲਿਆ, ਬੱਚਿਆਂ ਨੂੰ ਮਿਲਿਆ, ਉਹਨਾਂ ਦੀ ਸਾਰ ਲੈ, 7 ਸਾਲ ਹੋ ਗਏ ਤੈਨੂੰ ਸਾਡੇ ਕੋਲ ਰਹਿੰਦਿਆਂ, ਤੂੰ ਸੱਤ ਵਚਨ ਕਹਿੰਦਾ, ਜਾਂਦਾ ਤਾਂ ਹੈ ਨਹੀਂ। ਕਹਿੰਦਾ ਮਹਾਰਾਜ ਤੁਸੀਂ ਜਾਣ ਨੂੰ ਕਹਿੰਦੇ ਹੋ, ਤੁਸੀਂ ਇਹ ਦੱਸੋ ਮੈਂ ਆਵਾਂ ਕਦੋਂ, ਮੈਨੂੰ ਇਹ ਵੀ ਬਚਨ ਦਵੋ ਨਾ ਨਾਲ, ਇਹ ਮਰਿਆਦਾ ਹੁੰਦੀ ਹੈ। ਜਿਵੇਂ ਆਪਾਂ ਕਹਿੰਦੇ ਆ ਨਾ ਵੀ 12 ਸਾਲ ਜੇ ਤੁਸੀਂ ਕਿਸੇ ਮਹਾਂਪੁਰਸ਼ਾਂ ਦੀ ਸੰਗਤ ਕਰੋ ਤਾਂ ਤੁਹਾਨੂੰ ਇਕੱਲਾ ਬੋਲਣਾ ਆਵੇ ਵੀ ਬੋਲਣਾ ਕਿਵੇਂ ਹੈ। ਗੁਰੂ ਨਾਨਕ ਦੇ ਘਰ ਦੇ ਵਿੱਚ ਬੋਲੀ ਜਿਹੜੀ ਉਹਦੇ ਦਰਬਾਰ ਦੇ ਵਿੱਚ ਜੀ ਕਹਿ ਕੇ ਬੁਲਾਉਣਾ, ਹਜੂਰ ਕਹਿ ਕੇ ਬੁਲਾਉਣਾ, ਸੱਤ ਵਚਨ ਕਹਿਣਾ, 12 ਸਾਲ 'ਚ ਤਾਂ ਬੋਲੀ ਆਉਂਦੀ ਹੈ ਕਹਿਣੀ, ਫਿਰ ਰਹਿਣੀ, ਫਿਰ ਬਹਿਣੀ, ਫਿਰ ਸਹਿਣੀ, ਚਾਰ ਪਦਾਰਥ ਜੇ ਕੋ ਮੰਗੈ, ਫਿਰ ਇਹ ਝੋਲੀ 'ਚ ਪੈਂਦੀਆਂ ਦਾਤਾਂ। ਪਹਿਲਾਂ ਤਾਂ ਬੋਲਣੀ ਆਉਂਦੀ ਵੀ ਬੋਲਣਾ ਕਿਵੇਂ ਹੈ। ਕਹਿੰਦਾ ਮਹਾਰਾਜ ਆਪਾਂ ਹੁਣ ਜਿਵੇਂ ਜੇ ਕੋਈ ਕਿਸੇ ਨੂੰ ਬਾਬਾ ਨੰਦ ਸਿੰਘ ਨੇ ਕਹਿੰਦੇ ਜਾਵਾਂ, ਬਾਬਾ ਜੀ ਕਹਿੰਦੇ ਜਿਹੜੇ ਗਏ ਉਹ ਤਾਂ ਮੁੜੇ ਹੀ ਨਹੀਂ। ਆਗਿਆ ਕਹੀਦੀ ਹੁੰਦੀ ਆ, ਆ ਤੇ ਗਿਆ।
ਭਾਈ ਲਹਿਣਾ ਕਹਿੰਦੇ, ਪਾਤਸ਼ਾਹ ਤੁਸੀਂ ਮੈਨੂੰ ਕਹਿਤਾ ਵੀ ਜਾ ਘਰ ਵਾਲੀ ਦੀ ਸਾਰ ਲੈ, ਜਾ ਕੇ ਬੱਚਿਆਂ ਨੂੰ ਮਿਲ ਆ, ਮੈਨੂੰ ਇਹ ਤਾਂ ਤੁਸੀਂ ਕਿਹਾ ਹੀ ਨਹੀਂ ਵੀ ਮੈਂ ਵਾਪਸ ਕਦੋਂ ਆਵਾਂ। ਨਾਲ ਹੁਕਮ ਕਰੋ, ਮੈਂ ਫੇਰ ਹੀ ਜਾਊਂ। ਕਹਿੰਦੇ ਹਾਂ ਲਹਿਣਿਆ ਜਾ, ਤੇ ਜਦੋਂ ਤੇਰਾ ਦਿਲ ਕੀਤਾ ਆ ਜੀਂ। ਮੱਥਾ ਟੇਕਿਆ ਭਾਈ ਲਹਿਣੇ ਨੇ, ਸੱਤ ਵਚਨ ਕਿਹਾ, ਤੁਰ ਪਿਆ। ਘੰਟੇ ਕੁ ਬਾਅਦ ਵਾਪਸ ਫੇਰ ਆ ਕੇ ਧਰਮਸ਼ਾਲਾ 'ਚ ਕਰਤਾਰਪੁਰ ਸਾਹਿਬ ਸੇਵਾ 'ਚ ਲੱਗ ਗਏ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਲਹਿਣਿਆ ਤੈਨੂੰ ਕਿਹਾ ਸੀ ਜਾ ਕੇ ਘਰੇ ਸਾਰ ਲਿਆ, ਮਿਲਿਆ, ਸੱਤ ਵਚਨ ਮਹਾਰਾਜ ਕਿਹਾ ਸੀ, ਫਿਰ ਤੂੰ ਵਾਪਸ ਕਿਉਂ ਆ ਗਿਆ? ਪਾਤਸ਼ਾਹ ਤੁਸੀਂ ਕਿਹਾ ਸੀ ਜਦੋਂ ਤੇਰਾ ਦਿਲ ਕੀਤਾ ਮੁੜ ਆਈਂ। ਪਾਤਸ਼ਾਹ ਮੈਂ ਰਾਹ 'ਚ ਹੀ ਗਿਆ ਸੀ, ਮੇਰਾ ਦਿਲ ਕੀਤਾ, ਮੈਨੂੰ ਤੁਹਾਡੀ ਯਾਦ ਆਈ, ਮੈਂ ਫੇਰ ਮੁੜ ਆਇਆ। ਹੁਣ ਦੂਜੇ ਪਾਤਸ਼ਾਹ ਨੂੰ ਪੁੱਛਿਆ ਸੀ ਨਾ ਵੀ ਕਿਵੇਂ ਬਖਸ਼ਿਸ਼ ਤੁਹਾਨੂੰ ਪ੍ਰਾਪਤ ਹੋਈ। ਗੁਰਬਾਣੀ ਸ਼ੀਸ਼ਾ ਹੈ, ਅਸੀਂ ਅੱਗੇ ਵੀ ਕਹਿੰਦੇ ਹੁੰਦੇ ਹਾਂ, ਆਪਦੇ ਜੀਵਨ ਨੂੰ ਦੇਖਿਆ ਕਰੋ, ਪੜ੍ਹਿਆ ਕਰੋ ਵੀ ਮੇਰਾ ਰਲਦਾ ਹੈ। ਸਲਾਮ ਜਵਾਬ ਦੋਵੇਂ ਕਰੈ, ਮੁੱਢੋਂ ਘੁੱਥਾ ਜਾਏ। ਨਾਲੇ ਤਾਂ ਮੱਥਾ ਟੇਕਣਾ ਵੀ ਹਾਂਜੀ, ਮੱਥਾ ਕਿਹਨੂੰ ਟੇਕਦੇ ਆ? ਜਿਹਨੂੰ ਆਪਾਂ ਕੁਝ ਮੰਨਦੇ ਆ, ਆਪਦਾ ਆਪ ਅਰਪਣ ਕਰਦੇ ਆ, ਸਿਰ ਆਪਦਾ ਅਰਪਣ। ਕਿਸੇ ਦੇ ਪੈਰਾਂ 'ਚ ਪੱਗ ਧਰ ਦੇਣੀ ਭਾਵ ਮੱਥਾ ਟੇਕ ਦੇਣਾ। ਗੁਰੂ ਨਾਨਕ ਮੂਹਰੇ ਟੇਕਦੇ ਆ। ਸਲਾਮ ਜਵਾਬ ਦੋਵੇਂ ਕਰੈ, ਨਾਲੇ ਤਾਂ ਮੱਥਾ ਟੇਕਣਾ ਤੇ ਨਾਲੇ ਜਵਾਬ ਦੇਣਾ। ਤੇ ਫਿਰ ਆਪਾਂ ਕਿਵੇਂ ਖੁਸ਼ੀਆਂ ਲੈ ਲਾਂਗੇ, ਕਿਵੇਂ ਬਖਸ਼ਿਸ਼ਾਂ ਲੈ ਲਾਂਗੇ? ਆਪਾਂ ਨੂੰ ਨਾ ਡਰ ਆ ਬੰਦੇ ਦਾ, ਡਾਂਗ ਦਾ, ਆਪਾਂ ਨੂੰ ਗੁਰੂ ਦਾ ਡਰ ਨਹੀਂ ਰਿਹਾ। ਜਿਹੜੀ ਸ਼ਕਤੀ ਹੈ, ਜਿਹੜੀ ਸ਼ਕਤੀ ਨੇ ਤੁਹਾਡੀਆਂ ਝੋਲੀਆਂ ਭਰਨੀਆਂ ਨੇ, ਉਹਨਾਂ ਦਾ ਡਰ ਨਹੀਂ ਰਿਹਾ। ਆਪਣੇ ਅੰਦਰ ਇਹ ਭਾਵਨਾ ਬਣੀ ਹੋਈ ਨਹੀਂ, ਮੇਰਾ ਮੁਝ ਮੇ ਕਿਛ ਨਹੀਂ। ਆਪਾਂ ਕਹਿੰਦੇ ਨਹੀਂ ਮੈਂ, ਉਹ ਜਿਵੇਂ ਟਟੀਰੀ ਕਹਿੰਦੀ ਹੈ ਨਾ ਵੀ ਮੈਂ ਮੇਰੇ ਖੜਾਇਆ ਸਮਾਨ ਖੜਾ, ਤੇ ਉਵੇਂ ਬੰਦੇ ਨੂੰ ਭੁਲੇਖਾ ਕਿ ਨਹੀਂ ਮੇਰੇ ਚਲਾਇਆ ਹੀ ਚੱਲਦਾ। ਤੇ ਪਾਤਸ਼ਾਹ ਕਹਿੰਦੇ ਤੂੰ ਆਪਦਾ ਆਪ ਸਮਰਪਿਤ ਕਰ। ਤੇ ਜਦੋਂ ਜੀਵ ਸੇਵਾ ਨੂੰ ਸਮਰਪਿਤ ਹੋ ਜੇ ਨਾ, ਤੇ ਸੇਵਾ ਨੂੰ ਜਦੋਂ ਸਮਰਪਿਤ ਹੋਣਾ ਹੈ, ਕਿਵੇਂ ਹੋਣਾ ਹੈ? ਮਾਇਆ ਦਾ ਮੋਹ ਤਿਆਗਣਾ ਪੈਂਦਾ ਹੈ। ਤੇ ਮਾਇਆ ਇਹ ਨਹੀਂ ਜਿਹੜੀ ਆਹ ਰੁਪਈਏ ਪੈਸੇ, ਨਹੀਂ ਨਹੀਂ, ਇਹ ਤਾਂ ਸਰਕਾਰ ਆਥਣ ਨੂੰ ਬੰਦ ਕਰ ਦਿੰਦੀ ਹੈ, ਇਹ ਤਾਂ ਪਾਟਿਆ ਹੋਇਆ ਚੱਲਦਾ ਹੀ ਨਹੀਂ।
ਮਾਇਆ ਕਿਹੜੀ? ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ। ਅਸੀਂ ਪਿਛਲੇ ਹਫ਼ਤੇ ਵੀ ਵਿਚਾਰ ਕੀਤੀ ਸੀ, ਮੱਸਿਆ ਤੇ ਵੀ ਕਿਹਾ ਸੀ, ਇਹ ਸੰਸਾਰ ਮੋਹ ਤੇ ਹੰਕਾਰ 'ਚ ਹੀ ਤੁਰਿਆ ਫਿਰਦਾ ਹੈ, ਹੰਗਤਾ ਤੇ ਮਮਤਾ। ਬੰਦਾ ਕਹਿੰਦਾ ਮੇਰਾ ਸਾਰਾ ਕੁਝ ਮੇਰਾ, ਇਹ ਹੰਕਾਰ ਹੈ। ਤੇ ਮੋਹ ਵੀ ਹੈ ਵੀ ਮੇਰੇ ਬੱਚੇ, ਆਪਦੇ ਬੱਚਿਆਂ ਖਾਤਰ, ਆਪਦੇ ਪਤਨੀ ਖਾਤਰ, ਪਰਿਵਾਰ ਖਾਤਰ ਬੰਦਾ ਕੀ ਨਹੀਂ ਕਰਦਾ। ਪਾਤਸ਼ਾਹ ਕਹਿੰਦੇ ਇਹ ਤਿਆਗਣਾ ਪੈਣਾ ਹੈ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ। ਜਿਹੜਾ ਤੈਨੂੰ ਤੇਰੇ ਪਰਿਵਾਰ ਦੇ ਨਾਲ ਮੋਹ ਹੈ ਨਾ, ਇਹ ਉਹ ਮਾਇਆ ਹੈ, ਉਹ ਨਾਗਣੀ ਹੈ ਜਿਹਨੇ ਬਿਨਾਂ ਦੰਦਾਂ ਤੋਂ ਇਹ ਸੰਸਾਰ ਨੂੰ ਖਾ ਲਿਆ ਹੈ। ਤੇ ਜਦੋਂ ਤੂੰ ਗੁਰੂ ਨਾਨਕ ਕੋਲੇ ਅਰਦਾਸ ਕਰ ਦਿੱਤੀ, ਪਾਤਸ਼ਾਹ ਇਹ ਸਰੀਰ ਤੇਰਾ ਏ, ਮੈਂ ਆਪਣਾ ਆਪ ਤੈਨੂੰ ਅਰਪਣ ਕਰ ਦਿੱਤਾ, ਸਮਰਪਿਤ ਕਰ ਦਿੱਤਾ। ਫਿਰ ਬੰਦੇ ਦੇ ਅੰਦਰ ਪਾਤਸ਼ਾਹ ਕਹਿੰਦੇ ਸਬਰ ਅੰਦਰ ਸਾਬਰੀ ਤਨ ਏਵੈ ਜਾ ਲੇਨ। ਜਦੋਂ ਤੇਰੇ ਅੰਦਰ ਸਬਰ ਆ ਗਿਆ, ਸਬਰ ਆਊਗਾ ਨਾ ਤਾਂ ਹੀ ਕਹੇਗਾ ਮੈਂ ਤੇਰਾ ਸਾਰਾ ਕੁਝ। ਕਹਿੰਦੇ ਫੇਰ ਜਿਵੇਂ ਇਹ ਜਿਹੜਾ ਤਨ ਆ ਇਹਨੂੰ ਤੂੰ ਝੋਕ ਦੇਂਗਾ ਭੱਠੀ ਦੇ ਵਿੱਚ, ਸੇਵਾ ਦੀ ਭੱਠੀ ਦੇ ਵਿੱਚ। ਤਨ ਏਵੈ ਜਾ ਲੇਨ, ਫੇਰ ਤੂੰ ਸੇਵਾ ਦੀ ਭੱਠੀ ਦੇ ਵਿੱਚ ਇਸ ਆਪਦੇ ਤਨ ਨੂੰ ਝੋਕ ਦਵੇਂਗਾ। ਫਿਰ ਦਿਨ ਪੁਰ ਰਾਤ ਸੇਵਾ। ਜਦੋਂ ਆਪਾਂ ਜੀਵਨ ਪੜ੍ਹਦੇ ਹਾਂ, ਦੂਜੇ ਪਾਤਸ਼ਾਹ ਦਾ ਕਿੰਨੀ ਸੇਵਾ ਕੀਤੀ ਭਾਈ ਲਹਿਣੇ ਨੇ। ਤੀਜੇ ਪਾਤਸ਼ਾਹ ਦਾ ਜੀਵਨ ਪੜ੍ਹਦੇ ਹਾਂ, ਗੁਰੂ ਅਮਰਦਾਸ ਮਹਾਰਾਜ ਨੇ ਕਿੰਨੀ ਸੇਵਾ ਕੀਤੀ। ਚੌਥੇ ਪਾਤਸ਼ਾਹ ਦਾ ਜੀਵਨ ਪੜ੍ਹਦੇ ਹਾਂ, ਗੁਰੂ ਰਾਮਦਾਸ ਮਹਾਰਾਜ ਦਾ ਕਿੰਨੀ ਸੇਵਾ ਕੀਤੀ। ਸਤ ਵਚਨ ਹੀ ਕਿਹਾ, ਤੇ ਸਤ ਵਚਨ ਕਹਿ ਕੇ ਪਾਸੇ ਹੋ ਜਾਣਾ, ਕਹਿੰਦੇ ਕਹਿਣਾ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ। ਅੱਜ ਕੱਲ੍ਹ ਤਾਂ ਉਹ ਹਾਲ ਹੈ। ਨਹੀਂ, ਉਹ ਸਤ ਵਚਨ ਦੇ ਭਾਗੀ ਬਣਨਾ, ਬਚਨ ਕਹਿ ਕੇ ਕਮਾਉਣਾ। ਜਿਹਨੇ ਸੇਵਾ ਕੀਤੀ ਹੋਊ ਉਹੀ ਕਰਵਾ ਸਕਦਾ ਹੈ। ਜੇ ਗੁਰੂ ਸਾਹਿਬਾਨਾਂ ਨੇ ਸੇਵਾ ਕੀਤੀ, ਆਪਦਾ ਆਪ ਅਰਪਣ ਕੀਤਾ ਸੇਵਕ ਦੇ ਰੂਪ ਦੇ ਵਿੱਚ, ਤਾਂ ਹੀ ਫਿਰ ਗੁਰੂ ਦਾ ਰੂਪ ਹੋ ਗਏ। ਗੁਰੂ ਦਾ ਰੂਪ ਭਾਈ ਮੰਝ, ਅਨੇਕ ਸਿੱਖਾਂ ਦੇ ਨਾਮ ਆਉਂਦੇ ਨੇ, ਭਾਈ ਲਾਲੋ, ਅਨੇਕਾਂ ਦੇ। ਔਰ ਜਦੋਂ ਤੁਹਾਡੇ ਅੰਦਰ ਸਬਰ ਆ ਗਿਆ, ਇਹ ਮਾਇਆ ਦੇ ਜਾਲ ਤੋਂ ਤੁਸੀਂ ਪਾਸੇ ਹੋ ਗਏ, ਤੁਹਾਡੇ ਅੰਦਰ ਸੇਵਕ ਰੂਪੀ ਭਾਵਨਾ ਆ ਗਈ, ਤੁਸੀਂ ਆਪਦਾ ਆਪ ਗੁਰੂ ਨੂੰ ਅਰਪਣ ਕਰ ਦਿੱਤਾ, ਫਿਰ ਵੈਰਾਗ ਆਉਂਦਾ ਹੈ, ਵੈਰਾਗ। ਫਿਰ ਉਹ ਵੈਰਾਗ ਦੇ ਵਿੱਚ ਜੀਵ ਅਰਦਾਸ ਕਰਦਾ ਹੈ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨਾ ਉਤਰੈ ਸ਼ਾਂਤ ਨ ਆਵੈ ਬਿਨ ਦਰਸ਼ਨ ਸੰਤ ਪਿਆਰੇ ਜੀ। ਅੱਛਾ, ਇੱਥੇ ਕੋਈ ਕਿਸੇ ਨੂੰ ਮਾੜਾ ਜਿਹਾ ਕਹਿ ਦੇਵੇ, ਕਹਿਣਗੇ ਜੀ ਮੇਰਾ ਮਨ ਦੁਖੀ ਹੋ ਗਿਆ। ਜਿੱਦਣ ਨਿਤਨੇਮ ਨਾ ਹੋਇਆ ਹੋਵੇ ਉਦਣ ਕਿਹਾ ਮੇਰਾ ਮਨ ਦੁਖੀ ਹੋਇਆ? ਜਿੱਦਣ ਗੁਰੂ ਦੇ ਦਰਸ਼ਨ ਨਾ ਹੋਏ ਹੋਣ, ਅੰਮ੍ਰਿਤ ਵੇਲਾ ਨਾ ਸਾਂਭਿਆ ਗਿਆ ਹੋਵੇ, ਉਦਣ ਕਿਹਾ ਮੇਰਾ ਮਨ ਦੁਖੀ ਹੋਇਆ? ਆਪਾਂ ਸਾਰੇ ਹੀ ਸੰਸਾਰਕ ਦਾਤਾਂ ਲਈ ਆਉਂਦੇ ਹਾਂ ਇੱਥੇ। ਅੱਜ ਤੱਕ ਕਿਸੇ ਨੇ ਨਹੀਂ ਪੁੱਛਿਆ ਕਿ ਇਹ ਗੁਰੂ ਨਾਨਕ ਕਿਵੇਂ ਮਿਲਦਾ ਹੈ। ਕਿਸੇ ਦਾ ਵੀਜ਼ਾ ਲੱਗ ਜੇ ਨਾ, ਉਹ ਪੁੱਛਦਾ ਕਿਹੜੇ ਏਜੰਟ ਤੋਂ ਫਾਈਲ ਲਵਾਈ ਸੀ, ਮੈਂ ਵੀ ਉਹਦੇ ਕੋਲ ਜਾਊਂ। ਕਿਸੇ ਦਾ ਝਾੜ ਚੰਗਾ ਨਿਕਲ ਆਵੇ, ਉਹ ਕਹੂਗਾ ਬੀ ਕਿੱਥੋਂ ਲਿਆ ਸੀ, ਮੈਂ ਵੀ ਉੱਥੋਂ ਹੀ ਲਿਆਊਂ। ਪਰ ਅੱਜ ਤੱਕ ਕਿਸੇ ਨੇ ਆ ਕੇ ਕਿਸੇ ਸਾਧੂ ਤੋਂ, ਕਿਸੇ ਰੱਬ ਦੇ ਨਾਲ ਜੁੜੇ ਹੋਏ ਤੋਂ ਕਦੇ ਨਹੀਂ ਪੁੱਛਿਆ ਵੀ ਕਿਵੇਂ ਜੁੜੀਦਾ ਹੈ। ਕਿਉਂ? ਕਿਉਂਕਿ ਆਪਾਂ ਇਹ ਜਿਹੜੀ ਮਾਇਆ ਮਮਤਾ ਮੋਹਣੀ ਬਿਨ ਦੰਤਾਂ ਜਗ ਖਾਇਆ, ਉਹ ਮਾਇਆ ਦੇ ਜਾਲ ਦੇ ਵਿੱਚ ਗਰਸੇ ਹੋਏ ਨੇ। ਹਜੇ ਆਪਾਂ ਨੂੰ ਧੀਆਂ ਪੁੱਤਰਾਂ ਦਾ ਮੋਹ ਹੀ ਨਹੀਂ ਨਿਕਲਣ ਦਿੰਦਾ ਇਹਦੇ ਵਿੱਚੋਂ। ਹਜੇ ਆਪਾਂ ਆਪ ਦਾ ਆਪ ਸਮਰਪਿਤ ਹੋਣ ਜੋਗੇ ਹੋਏ ਹੀ ਨਹੀਂ ਗੇ। ਕੋਈ ਸਾਧੂ ਸੀ, ਉਹ ਸਾਧੂ ਨੂੰ ਕਿਸੇ ਨੇ ਪੁੱਛਿਆ, ਕਹਿੰਦੇ ਜੀ ਸਾਨੂੰ ਬੜੇ ਸਾਲ ਹੋ ਗਏ ਤੁਹਾਡੇ ਕੋਲ ਆਉਂਦਿਆਂ ਨੂੰ, 8-10 ਸਾਲ ਹੋ ਗਏ ਤੁਹਾਡੀ ਸੰਗਤ ਕਰਦਿਆਂ ਨੂੰ, ਰੱਬ ਕਿਵੇਂ ਮਿਲਦਾ ਹੈ? ਕਹਿੰਦੇ ਤੂੰ ਕੀ ਲੈਣਾ? ਤੁਸੀਂ ਆਉਂਦੇ ਹੋ ਆਪਦੀਆਂ ਸੰਸਾਰਿਕ ਦਾਤਾਂ ਦੇ ਲਈ, ਤੁਹਾਨੂੰ ਮਿਲ ਜਾਂਦੀਆਂ ਨੇ, ਆਪਦਾ ਆਨੰਦ ਲਵੋ। ਕਹਿੰਦੇ ਨਹੀਂ ਜੀ, ਅਸੀਂ ਵੀ ਰੱਬ ਦੀ ਪ੍ਰਾਪਤੀ ਕਰੀਏ, ਦੱਸੋ ਰੱਬ ਕਿਵੇਂ ਮਿਲਦਾ ਹੈ? ਕਹਿੰਦੇ ਕੋਈ ਨਹੀਂ, ਥੋੜੇ ਦਿਨਾਂ ਨੂੰ ਆਈ ਤੇ ਪਰਿਵਾਰ ਦੇ ਸਮੇਤ ਆਈ, ਫਿਰ ਦੱਸਾਂਗੇ। ਥੋੜੇ ਦਿਨ ਬਾਅਦ ਉਹਨੂੰ ਆਪਦੇ ਕੰਮ ਤੋਂ ਛੁੱਟੀ ਸੀ। ਆਪਾਂ ਰੱਬ ਦੇ ਘਰੇ ਵੀ ਉਦੋਂ ਹੀ ਜਾਂਦੇ ਨੇ ਜਦੋਂ ਛੁੱਟੀ ਹੋਵੇ। ਨਿਤਨੇਮ ਵੀ ਕਿਸ਼ਤਾਂ 'ਚ ਹੀ ਕਰਦੇ ਆ, ਦੋ ਬਾਣੀਆਂ ਪਹਿਲਾਂ ਪੜ੍ਹ ਲਈਆਂ, ਤੀਜੀ ਫੇਰ ਪੜ੍ਹ ਲਈ, ਜਿਹੜੀਆਂ ਮਗਰ ਦੋ ਰਹਿ ਗਈਆਂ ਉਹ ਫਿਰ ਦੁਪਹਿਰੇ ਪੜ੍ਹ ਲਈਆਂ। ਤੇ ਉਹ ਆਪਣੇ ਪਰਿਵਾਰ ਦੇ ਨਾਲ, ਛੋਟਾ ਜਿਹਾ ਬੱਚਾ 2 ਸਾਲ ਦਾ ਉਹਦਾ, ਨਾਲ ਪਤਨੀ ਦੇ ਨਾਲ ਆਇਆ ਸਥਾਨ ਤੇ।
ਆ ਕੇ ਕਹਿੰਦਾ, ਹਾਂਜੀ ਮਹਾਰਾਜ ਦੱਸੋ ਰੱਬ ਕਿਵੇਂ ਮਿਲਦਾ ਹੈ? ਕਹਿੰਦੇ ਕੋਈ ਨਹੀਂ, ਸੇਵਾ ਕਰੋ, ਲੰਗਰ 'ਚ ਜਲ ਪਾਣੀ ਛਕੋ, ਦੱਸਦੇ ਹਾਂ। ਉਹ ਸੇਵਾ ਕਰਨ ਲੱਗ ਗਏ। ਉਹ ਮਹਾਂਪੁਰਖਾਂ ਨੇ ਦੇਖਿਆ ਵੀ ਉਹ ਜਿਹੜਾ ਬੱਚਾ ਹੈ 2 ਸਾਲ ਦਾ ਉਹਨਾਂ ਦਾ, ਤੇ ਉਹ ਪਾਸੇ ਬੈਠਾ ਹੈ। ਇੱਕ ਸੇਵਾਦਾਰ ਨੂੰ ਕਹਿੰਦੇ ਐਂ ਕਰ ਵੀ ਹੌਲੀ ਦੇਣੇ ਉਹ ਬੱਚੇ ਨੂੰ ਸਾਡੇ ਕਮਰੇ 'ਚ ਲਿਆ ਚੱਕ ਕੇ। ਉਹਨੇ ਬੱਚੇ ਨੂੰ ਗੋਦੀ ਚੱਕਿਆ, ਮਹਾਂਪੁਰਸ਼ਾਂ ਦੇ ਕਮਰੇ 'ਚ ਲੈ ਗਿਆ। ਮਹਾਂਪੁਰਸ਼ਾਂ ਨੇ ਉੱਥੇ ਉਹਨੂੰ ਕਮਰੇ ਦੇ ਵਿੱਚ ਟੌਫੀਆਂ ਦਿੱਤੀਆਂ ਖਾਣ ਨੂੰ ਤੇ ਇੱਕ ਸੇਵਾਦਾਰ ਦੀ ਡਿਊਟੀ ਲਾ ਦਿੱਤੀ, ਉਹਦੇ ਕੋਲ ਇੱਥੇ ਬੈਠਾ ਰਿਹਾ, ਉਹਨੂੰ ਬਾਹਰ ਨਹੀਂ ਆਉਣ ਦੇਣਾ। ਤੇ ਦੂਜੇ ਸੇਵਾਦਾਰਾਂ ਨੂੰ ਕਹਿੰਦੇ ਵੀ ਉਹਨਾਂ ਨੂੰ ਦੱਸਣਾ ਨਹੀਂਗਾ ਵੀ ਇਹ ਬੱਚਾ ਅੰਦਰ ਹੈ ਆਪਣੇ ਕੋਲ। ਜਦੋਂ ਅੱਧਾ ਪੌਣਾ ਘੰਟਾ ਲੰਘਿਆ, ਮਾਂ ਨੇ ਦੇਖਿਆ ਵੀ ਮੇਰਾ ਇੱਥੇ ਜਵਾਕ ਸੀ, ਕਿੱਥੇ ਗਿਆ? ਘਰ ਵਾਲੇ ਨੂੰ ਦੱਸਿਆ, ਸਾਰਾ ਡੇਰਾ ਫਰੋਲਤਾ, ਲੱਭਿਆ ਨਾ ਜਵਾਕ। ਬੁਰਾ ਹਾਲ, ਨੰਗੇ ਪੈਰ ਐਂ ਲੱਭਦੇ ਫਿਰਨ। ਮਹਾਂਪੁਰਸ਼ਾਂ ਕੋਲ ਆ ਗਏ, ਬਾਬਾ ਜੀ ਬੱਚਾ ਸੀ, ਅਸੀਂ ਸੇਵਾ ਕਰਦੇ ਸੀ, ਦਿਖ ਨਹੀਂ ਰਿਹਾ। ਅੱਛਾ ਬਈ ਕੋਈ ਗੱਲ ਨਹੀਂ, ਇੱਥੇ ਹੀ ਹੋਊ, ਤੂੰ ਨੰਗੇ ਫਿਰਦਾ, ਜੋੜਾ ਤਾਂ ਪਾ ਲੈ। ਕਹਿੰਦਾ ਮਹਾਰਾਜ ਸਾਡਾ ਜਵਾਕ ਗਵਾਚ ਗਿਆ, ਸਾਨੂੰ ਜੋੜਾ ਚਾਹੀਦਾ। ਕਹਿੰਦੇ ਚੱਲ ਕੋਈ ਨਹੀਂ, ਤੂੰ ਪ੍ਰਸ਼ਾਦਾ ਛਕ, ਇੱਥੇ ਹੀ ਹੋਊ। ਕਹਿੰਦੇ ਮਹਾਰਾਜ ਸਾਨੂੰ ਪ੍ਰਸ਼ਾਦਾ ਸੁੱਝਦਾ, ਸਾਡਾ ਜਵਾਕ ਗਵਾਚ ਗਿਆ, 2 ਘੰਟੇ ਹੋ ਗਏ ਅਸੀਂ ਲੱਭੀ ਜਾਂਦੇ ਹਾਂ, ਸਾਨੂੰ ਲੱਭਦਾ ਨਹੀਂ। ਕਹਿੰਦੇ ਆ ਕਿਵੇਂ ਪੱਗ ਜਿਹੀ ਢਾਈ ਫਿਰਦਾ? ਕਹਿੰਦਾ ਮਹਾਰਾਜ ਤੁਸੀਂ ਗੱਲ ਨਹੀਂ ਸਮਝਦੇ, ਸਾਡਾ ਜਵਾਕ ਗਵਾਚ ਗਿਆ, ਸਾਡੇ ਸਾਹ 'ਚ ਸਾਹ ਨਹੀਂ ਆਉਂਦੇ, ਸਾਡੀ ਜਾਨ ਨਿਕਲਦੀ ਹੈ। ਮਹਾਂਪੁਰਸ਼ ਮੁਸਕਰਾ ਕੇ ਕਹਿੰਦੇ ਜਿੱਦਣ ਇੰਨੀ ਤੜਫ ਉਸ ਰੱਬ ਦੇ ਲਈ ਤੇਰੇ ਅੰਦਰ ਹੋਈ ਨਾ, ਉਦਣ ਤੈਨੂੰ ਰੱਬ ਮਿਲ ਜਾਵੇਗਾ। ਅੰਦਰੋਂ ਸੇਵਾਦਾਰ ਨੂੰ ਕਹਿੰਦੇ ਲਿਆ ਵੀ ਜਵਾਕ ਇਹਨਾਂ ਦਾ। ਜਵਾਕ ਲਈ ਹੈ ਨਾ, ਦਾਤਾਂ ਲਈ ਹੈ। ਜਵਾਕ ਗਵਾਚ ਗਿਆ, ਨਾ ਲੰਗਰ ਵੱਲ ਧਿਆਨ, ਨਾ ਜੋੜਿਆਂ ਵੱਲ ਧਿਆਨ। ਤੇ ਕਦੇ ਹੋਇਆ ਵੀ ਅੱਜ ਨਿਤਨੇਮ ਨਹੀਂ ਹੋਇਆ, ਅੱਜ ਸੇਵਾ ਨਹੀਂ ਹੋਈ, ਅੱਜ ਸਿਮਰਨ ਨਹੀਂ ਹੋਇਆ ਤੇ ਮੈਂ ਰੋਟੀ ਨਹੀਂ ਖਾਣੀ? ਨਾ। ਇਹ ਕਦੋਂ ਆਪਾਂ ਆਪਣਾ ਆਪ ਸਮਰਪਿਤ ਕਰਾਂਗੇ? ਜਿਵੇਂ ਪਾਤਸ਼ਾਹ ਕਹਿੰਦੇ ਕਦੇ ਕਿਸੇ ਨੇ ਪੁੱਛਿਆ ਹੀ ਨਹੀਂ ਕਿਦ ਬਿਦ ਮਿਲੈ ਗੁਸਾਈ ਮੇਰੇ RAM ਰਾਏ। ਕਦੇ ਪੁੱਛੋ ਕਿਵੇਂ ਉਹ ਗੁਸਾਈ ਮਿਲਦਾ ਹੈ, ਕਿਨ ਬਿਦ ਮਿਲੈ ਗੁਸਾਈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸੰਸਾਰ ਵਪਾਰ ਕਰਦਾ ਹੈ, ਪਰ ਜਿਹੜਾ ਤੂੰ ਵਪਾਰ ਕਰਦਾ ਹੈ, ਜਿਹੜਾ ਕੋਈ ਤੂੰ ਅੰਨ ਪਦਾਰਥ ਲਿਆਉਂਦਾ ਹੈ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਉਹ ਅੱਜ ਜਾਂ ਕੱਲ੍ਹ ਨੂੰ ਸਭ ਬਿਨਸ ਜਾਣਾ ਹੈ। ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵਣਜ ਕਰੋ ਵਣਜਾਰਿਓ ਵਖਰ ਲਿਹੋ ਸੰਭਾਲ। ਕਹਿੰਦੇ ਐਸਾ ਵਣਜ ਕਰੋ ਕਹਿੰਦੇ ਤੈਸੀ ਵਸਤ ਵਿਸਾਹੀਏ ਜੈਸੀ ਨਿਭੈ ਨਾਲ। ਕਹਿੰਦੇ ਇਹੋ ਜਿਹੀ ਚੀਜ਼ ਨੂੰ ਕਮਾਓ ਜਿਹੜੀ ਤੁਹਾਡੇ ਨਾਲ ਜਾਵੇ। ਅੱਗੇ ਸਹੋ ਸੁਜਾਨ ਹੈ ਲੈਸੀ ਵਸਤ ਸਮਾਲ। ਬੰਦਾ ਉਹੀ ਚੀਜ਼, ਹੁਣ ਮੰਨ ਲਓ ਕਬਾੜੀਏ ਕਬਾੜ ਇਕੱਠਾ ਕਰਦੇ ਆ, ਰੱਦੀ ਵਾਲੇ ਅਖਬਾਰ ਗੱਤਾ ਇਕੱਠਾ ਕਰਦੇ ਆ, ਜਾਂ ਕੋਈ ਵੀ ਚੀਜ਼ ਆਪਣੇ ਘਰ ਚੋਂ ਲੈ ਕੇ ਜਾਂਦੇ ਆ, ਜਾਂ ਆਪਾਂ ਹੀ ਮੰਡੀ 'ਚ ਕਣਕ ਝੋਨਾ ਲੈ ਕੇ ਜਾਂਦੇ, ਤਾਂ ਹੀ ਲੈ ਕੇ ਜਾਂਦੇ ਨਾ, ਮੂਹਰੇ ਖਰੀਦਣ ਵਾਲਾ ਬੈਠਾ ਹੁੰਦਾ, ਮੰਡੀ 'ਚ ਆੜ੍ਹਤੀਆ ਬੈਠਾ, ਉਹਨੇ ਖਰੀਦ ਲੈਣਾ, ਵਪਾਰੀ ਬੈਠਾ। ਤੇ ਪਾਤਸ਼ਾਹ ਕਹਿੰਦੇ ਜਦੋਂ ਤੂੰ ਮਰ ਕੇ ਜਾਣਾ, ਜਿਵੇਂ ਫਰੀਦ ਸਾਹਿਬ ਕਹਿੰਦੇ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ ਤੂੰ ਆਇਓ ਕਿਹੜੇ ਕੰਮ। ਅੱਠ ਪਹਿਰ ਦਿਨ ਦੇ ਨੇ, ਕਹਿੰਦੇ ਚਾਰ ਤਾਂ ਤੂੰ ਹੰਢ ਕੇ ਭਾਵ ਕੇ ਤੁਰ ਫਿਰ ਕੇ ਗੁਜ਼ਾਰ ਲਏ, ਅਵਾਰਾਗਰਦੀ ਕਰਦੇ ਨੇ। ਚਾਰ ਗਵਾਇਆ ਸਮ, ਸਮ ਕਹਿੰਦੇ ਸੌਣ ਨੂੰ, ਕਹਿੰਦੇ ਚਾਰ ਪਹਿਰ ਤੂੰ ਸੌਂ ਕੇ ਗਵਾਰ ਲਏ। ਲੇਖਾ ਰੱਬ ਮੰਗੇਸੀਆ, ਫਿਰ ਗਾਂਹ ਜਦੋਂ ਤੂੰ ਜਾਏਂਗਾ ਫਿਰ ਰੱਬ ਨੇ ਲੇਖਾ ਮੰਗਣਾ। ਤੇ ਅਕਸਰ ਹੁਣ ਗਾਂਹ ਬਹੀ ਖਾਤਾ ਲਈ ਬੈਠੇ ਆ। ਹੁਣ ਜਿਵੇਂ ਤੂੰ ਕਣਕ ਝੋਨਾ ਲੈ ਕੇ ਜਾਂਦਾ ਹੈ ਮੰਡੀ 'ਚ, ਗਾਂਹ ਵਪਾਰੀ ਬੈਠਾ ਉਹ ਖਰੀਦ ਲੈਂਦਾ ਹੈ। ਜਦੋਂ ਜੇ ਤੇਰਾ ਮਾਲ ਚੰਗਾ ਹੋਵੇ, ਮੋਇਸਚਰ ਨਾ ਹੋਵੇ, ਚੰਗਾ ਬੀ ਹੋਵੇ, ਉਹਦਾ ਮੁੱਲ ਵੀ ਮਹਿੰਗਾ ਪੈਂਦਾ। ਤੇ ਉਵੇਂ ਪਾਤਸ਼ਾਹ ਕਹਿੰਦੇ ਅੱਗੇ ਸਹੋ ਸੁਜਾਨ ਹੈ, ਅੱਗੇ ਵੀ ਕਹਿੰਦੇ ਬੈਠਾ ਹੈ ਵਪਾਰੀ, ਵਣਜ ਕਰੋ, ਉਹ ਤੂੰ ਵਣਜ ਕਰ, ਉਹ ਤੂੰ ਵਸਤੂ ਕਮਾ, ਐਸਾ ਸੌਦਾ ਕਰ ਤੂੰ ਆਪਦੇ ਸਵਾਸਾਂ ਤੋਂ ਇੰਨਾ ਕੁ ਤੂੰ ਇਨਵੈਸਟ ਕਰ, ਨਾਮ ਜਪ, ਵੀ ਜਦੋਂ ਤੂੰ ਮਰ ਕੇ ਤੇਰੀ ਰੂਹ ਦਰਗਾਹ ਦੇ ਵਿੱਚ ਜਾਵੇ ਤੇ ਉੱਥੇ ਜਿਹੜਾ ਭਗਵਾਨ ਹੈ ਉਹ ਤੇਰੇ ਸਵਾਸਾਂ ਰੂਪੀ ਜੋ ਤੂੰ ਨਾਮ ਕਮਾਇਆ ਹੈ ਉਹਦਾ ਉਹ ਮੁੱਲ ਪਾਵੇ। ਅੱਗੇ ਸਹੋ ਸੁਜਾਨ ਹੈ ਲੈਸੀ ਵਸਤ ਸਮਾਲ। ਅਰਦਾਸ ਕਰਿਆ ਕਰੋ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ, ਪਾਤਸ਼ਾਹ ਸਾਡੇ ਅੰਦਰ ਇਹ ਕਿਰਪਾ, ਉਹਦੀ ਅਰਦਾਸ ਤੋਂ, ਤੁਹਾਡੀ ਅਰਦਾਸ ਤੋਂ ਬਿਨਾਂ, ਉਹਦੀ ਕਿਰਪਾ ਤੋਂ ਬਿਨਾਂ ਨਹੀਂ ਇਹ ਖੇਡ ਬਣਨੀ ਨਾ। ਵੀ ਜਿੱਥੇ ਆਪਾਂ ਕਹਿਣਾ ਵੀ ਮੇਰਾ ਮੁਝ ਮੇ ਕਿਛ ਨਹੀਂ ਜੋ ਕਿਛ ਹੈ ਸੋ ਤੇਰਾ, ਇਹ ਉਹਦੀ ਕਿਰਪਾ ਤੋਂ ਬਿਨਾਂ ਨਹੀਂ ਖੇਡ ਬਣਦੀ। ਵੀ ਪਾਤਸ਼ਾਹ ਸਾਰਾ ਕੁਝ ਤੇਰਾ ਹੀ ਹੈ, ਤੈਨੂੰ ਅਰਪਣ ਕਰ ਦਿੱਤਾ, ਤੈਨੂੰ ਸਮਰਪਿਤ ਕਰ ਦਿੱਤਾ, ਕਬੀਰ ਮੇਰਾ ਮੁਝ ਮੇ ਕਿਛ ਨਹੀਂ। ਜਦੋਂ ਤੇਰੇ ਅੰਦਰ ਇਹ ਭਾਵਨਾ ਬਣ ਗਈ, ਫੇਰ ਹੀ ਤੂੰ ਸੇਵਕ ਹੈ, ਫੇਰ ਹੀ ਤੂੰ ਸੰਤ ਹੈ, ਫੇਰ ਹੀ ਤੂੰ ਸ਼ਹੀਦ ਹੈ। ਫੇਰ ਜਦੋਂ ਤੇਰਾ ਆਪੇ ਦੇ ਨਾਲ ਮੋਹ ਟੁੱਟ ਗਿਆ, ਆਪਦੇ ਆਪ ਨਾਲੋਂ, ਆਪਦੇ ਪਰਿਵਾਰ ਨਾਲੋਂ, ਅਰਦਾਸ ਕਰੋ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ, ਗੁਰੂ ਨਾਨਕ ਜੇ ਤੇਰੇ ਦਰ ਦੇ ਉੱਤੇ ਸੇਵਾ ਕਰਦੇ ਆ ਨਾ, ਸਾਡੇ ਅੰਦਰ ਨਿਮਰਤਾ ਆਵੇ। ਪਾਤਸ਼ਾਹ ਕਿਰਪਾ ਕਰੋ, ਜਿਵੇਂ ਤੂੰ ਗੁਰੂ ਨਾਨਕ ਨੂੰ ਖੁਸ਼ ਕੀਤਾ ਹੈ, ਲਹਿਣੇ ਨੂੰ ਕਹੋ ਗੁਰੂ ਅੰਗਦ ਦੇਵ ਮਹਾਰਾਜ, ਜਿਵੇਂ ਤੂੰ ਆਪਣੀ ਸੇਵਾ ਦੇ ਨਾਲ ਗੁਰੂ ਨਾਨਕ ਨੂੰ ਖੁਸ਼ ਕੀਤਾ ਹੈ, ਸਾਡੇ ਅੰਦਰ ਵੀ ਉਹ ਭਾਵਨਾ ਬਣ ਜਾਵੇ, ਅਸੀਂ ਵੀ ਗੁਰੂ ਨਾਨਕ ਨੂੰ ਖੁਸ਼ ਕਰ ਲਈਏ। ਕਿਉਂ? ਇਹ ਅਰਦਾਸ ਹੀ ਹੈ ਜਿਹਨੇ ਦ੍ਰੋਪਦੀ ਦੀ ਲਾਜ ਰੱਖੀ, ਇਹ ਅਰਦਾਸ ਹੀ ਹੈ ਜਿਹਨੇ ਮੱਖਣ ਸ਼ਾਹ ਲੁਬਾਣੇ ਦੀ ਲਾਜ ਰੱਖੀ। ਆਉਣ ਦਾ, ਬੈਠਣ ਦਾ, ਸੁਣਨ ਦਾ ਤਾਂ ਹੀ ਫਾਇਦਾ ਹੈ ਜੇ ਤੁਹਾਡੇ 'ਚ ਕੋਈ ਬਦਲਾਅ ਆਵੇ। ਉਹ ਨਹੀਂ, ਜਿਵੇਂ ਕਿਸੇ ਨੇ ਕਬੀਰ ਸਾਹਿਬ ਨੂੰ ਕਿਹਾ, ਕਹਿੰਦੇ ਕਬੀਰ ਜੀ ਮੈਂ 68 ਤੀਰਥਾਂ ਦਾ ਇਸ਼ਨਾਨ ਕਰਨ ਚੱਲਿਆ, ਚੱਲਣਾ। ਤੇ ਕਬੀਰ ਸਾਹਿਬ ਕਹਿੰਦੇ ਭਾਈ ਸਾਡੇ ਕੋਲ ਤਾਂ ਸਮਾਂ ਨਹੀਂ, ਤੂੰ ਐਂ ਕਰ, ਤੁੰਮਾ ਲੈ ਜਾ, ਜਿੱਥੇ ਇਸ਼ਨਾਨ ਕਰੇਗਾ ਤੇ ਨਾਲ ਇਹਦੀ ਵੀ ਚੁੱਭੀ ਲਵਾ ਦਿਆ ਕਰੀ ਸਾਡੇ ਨਾਂ ਦੀ, ਵੀ ਸਾਡੀ ਜਗ੍ਹਾ ਤੇ ਤੂੰ ਇਹਨੂੰ ਨਾਲ ਲੈ ਜਾ। ਉਹ ਕਹਿੰਦਾ ਸੱਤ ਵਚਨ। ਉਹ ਜਿੱਥੇ ਜਾਵੇ 68 ਤੀਰਥਾਂ ਦਾ ਇਸ਼ਨਾਨ, 68 ਅਤੀਰਥ ਨੇ ਜਿਹੜੇ, ਉਹ ਜਿਹੜੇ ਤੀਰਥ ਤੇ ਜਾਵੇ, ਪ੍ਰਯਾਗਰਾਜ ਤੋਂ ਸ਼ੁਰੂ ਕੀਤੇ ਉਹ ਗੋਇਆ ਤੱਕ, ਤੇ ਜਿੱਥੇ ਜਾਵੇ ਆਪ ਇਸ਼ਨਾਨ ਕਰੇ, ਨਾਲ ਹੀ ਉਹ ਤੁੰਮੇ ਦਾ ਇਸ਼ਨਾਨ ਕਰਾਵੇ। ਜਦੋਂ 6-7 ਮਹੀਨਿਆਂ ਬਾਅਦ ਉਹ ਯਾਤਰਾ ਕਰਕੇ ਮੁੜਿਆ ਤੇ ਆ ਕੇ ਕਬੀਰ ਸਾਹਿਬ ਦੇ ਘਰੇ ਸਨਮੁਖ ਹੋਇਆ। ਕਹਿੰਦੇ ਜੀ ਮੈਂ ਯਾਤਰਾ ਤੋਂ ਆ ਗਿਆ। ਕਬੀਰ ਸਾਹਿਬ ਕਹਿੰਦੇ ਆ ਗਏ ਵੀ? ਕਹਿੰਦੇ ਆ ਗਿਆ। ਤੇ ਕਹਿੰਦੇ ਭਾਈ ਵੀ ਤੈਨੂੰ ਅਸੀਂ ਦਿੱਤਾ ਸੀ ਜੋ ਤੁੰਮਾ ਜਿਹਦਾ ਇਸ਼ਨਾਨ ਕਰਾਉਣ ਨੂੰ ਕਿਹਾ ਸੀ। ਉਹ ਕਹਿੰਦਾ ਲਓ ਮਹਾਰਾਜ, ਮੈਂ ਨਾਲ ਚੁੱਭੀਆਂ ਲਵਾਈਆਂ ਇਹਦੀਆਂ ਵੀ, ਮੈਂ ਆਪ ਇੱਕ ਲਾਉਂਦਾ ਸੀ, ਇਹਦੀਆਂ ਪੰਜ ਲਵਾਉਂਦਾ ਸੀ। ਅੱਛਾ ਬਈ ਚਲੋ ਰਾਤ ਨੂੰ ਆਇਓ ਸਾਡੇ ਘਰੇ, ਤੁਹਾਨੂੰ ਪ੍ਰਸ਼ਾਦਾ ਹੈ, ਤੁਸੀਂ ਏਡੀ ਯਾਤਰਾ ਤੋਂ ਆਏ ਹੋ। ਕਹਿੰਦਾ ਸੱਤ ਵਜੇ। ਤੇ ਕਬੀਰ ਸਾਹਿਬ ਨੇ ਫਿਰ ਉਹੀ ਤੁੰਮਾ ਬਣਾਇਆ, ਕਹਿੰਦੇ ਤੁੰਮੇ ਦੀ ਸਬਜ਼ੀ ਬਣਾਈ। ਕਹਿੰਦੇ ਲੋਈ ਤੁੰਮੇ ਦੀ ਸਬਜ਼ੀ ਬਣਾ। ਜਦੋਂ ਤੁੰਮੇ ਦੀ ਸਬਜ਼ੀ ਬਣਾਈ ਤੇ ਉਹ ਰਾਤ ਨੂੰ ਪ੍ਰਸ਼ਾਦਾ ਛਕਣ ਵਾਸਤੇ ਜਿਹੜਾ ਉਹ ਯਾਤਰਾ ਤੋਂ ਆਇਆ ਸੀ, ਆਇਆ ਤੇ ਉਹਨੂੰ ਪਰੋਸੀ ਗਈ, ਤੇ ਜਦੋਂ ਉਹਨੇ ਪਹਿਲੀ ਬੁਰਕੀ ਮੂੰਹ 'ਚ ਪਾਈ ਤੇ ਹੁਣ ਤੁੰਮਾ ਕੌੜਾ, ਤੇ ਉਹਨੇ ਥੁੱਕ ਦਿੱਤਾ। ਕਹਿੰਦੇ ਆਹ ਕੀ ਬਣਾਇਆ? ਕਬੀਰ ਸਾਹਿਬ ਕਹਿੰਦੇ ਵੀ ਤੂੰ 68 ਤੀਰਥਾਂ ਦਾ ਇਸ਼ਨਾਨ ਕੀਤਾ? ਕਹਿੰਦਾ ਜੀ ਕੀਤਾ। ਕਹਿੰਦੇ ਜਿਹੜਾ ਤੈਨੂੰ ਤੁੰਮਾ ਦਿੱਤਾ ਸੀ ਉਹਦਾ ਕਿਰਾਇਆ ਸੀ? ਕਹਿੰਦੇ ਮਹਾਰਾਜ ਕਿਰਾਇਆ। ਕਹਿੰਦੇ ਫਿਰ ਇਹਦੇ ਅੰਦਰੋਂ ਕੜੱਤਣ ਕਿਉਂ ਨਹੀਂ ਗਈ? ਕੜੱਤਣ ਤੀਰਥਾਂ ਦੇ ਇਸ਼ਨਾਨ ਕਰਨ ਦੇ ਨਾਲ ਇੱਕ ਤੁੰਮੇ ਅੰਦਰੋਂ ਕੜੱਤਣ ਨਹੀਂ ਗਈ, ਬੰਦਿਆ ਤੇਰੇ ਅੰਦਰੋਂ ਕਿੱਥੋਂ ਚਲੀ ਜਾਊ?
ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਇੱਥੇ ਸੋਚੇ ਦਾ ਅਰਥ ਸੁੱਚਮ ਹੈ। ਜਿੰਨਾ ਮਰਜ਼ੀ ਨਹਾਈ ਚੱਲ, ਜਿੰਨਾ ਮਰਜ਼ੀ ਆਪਦੇ ਆਇਆ ਝਾਵਿਆਂ ਨਾਲ ਕੁੰਜੀ ਚੱਲ, ਪਰ ਤੇਰਾ ਮਨ ਸੁੱਚਾ ਨਹੀਂ ਹੋਣਾ। ਇਹ ਮਨ ਸੁੱਚਾ ਹੋਣਾ ਹੈ ਕਾਹਦੇ ਨਾਲ? ਸੇਵਾ ਦੇ ਨਾਲ ਤੇ ਅਰਦਾਸ ਦੇ ਨਾਲ। ਅਰਦਾਸ ਕਰੋ ਪਾਤਸ਼ਾਹ ਦੇ ਚਰਨਾਂ 'ਚ, ਗੁਰੂ ਨਾਨਕ ਕਿਰਪਾ ਕਰ ਤਰਸ ਪਿਆ ਮਹਿ ਰਾਹਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਨ। ਅਰਦਾਸ ਕਰੋ, ਅੰਮ੍ਰਿਤ ਵੇਲੇ ਦੀ ਸੰਭਾਲ ਕਰਿਆ ਕਰੋ। 24 ਘੰਟਿਆਂ ਚੋਂ 2.5 ਘੰਟੇ ਜ਼ਰੂਰ ਕੱਢਿਆ ਕਰੋ ਭਾਈ, ਚੌਕੜਾ ਲਾਇਆ ਕਰੋ, ਸੇਵਾ ਕਰਿਆ ਕਰੋ, ਸਿਮਰਨ ਕਰਿਆ ਕਰੋ, ਫਿਰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।